ਖੜ ਜਾ, ਖੜ ਜਾ ਬੇਬੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾਸ਼ਾ ਫੜ ਵੇ।
ਤੇ ਤੁਹਾਨੂੰ ਪਤਾ ਹੀ ਹੈ ਜੀ, ਅੱਜ ਲੋਹੜੀ ਦਾ ਤਿਉਹਾਰ ਆ ਜੀ ਤੇ ਸਾਡਾ ਪਿੰਡ ਬਾਘਾ ਜੀ ਤੇ ਸਾਡਾ ਪਿੰਡ ਖੁਦ ਹੀ ਬਾਘਾ ਜੀ। ਤੇ ਅੱਜ ਅਸੀਂ ਬਾਘੇ ਪਿੰਡ ਦੇ ਵਿੱਚ ਪਾਈ ਆ ਲੋਹੜੀ ਜੀ। ਤੇ ਇੱਥੇ ਇੱਕ ਬੇਟਾ ਹੋਇਆ ਜੀ ਤੇ ਬੇਟੇ ਦੀ ਖੁਸ਼ੀ ਦੇ ਵਿੱਚ ਇੱਕ ਲੋਹੜੀ ਪਾਈ ਗਈ ਆ। ਤੇ ਦੇਖੋ ਜੀ, ਤੇ ਲੱਡੂ ਵੰਡੇ ਗਏ ਜੀ। ਦੇਖੋ ਜੀ, ਆਪਾਂ ਆਪਣਾ ਪੰਜਾਬੀਆਂ ਦਾ ਤਿਉਹਾਰ ਆ ਜੀ ਲੋਹੜੀ, ਤੇ ਸਾਰੇ ਜਣੇ ਧੂਮ ਧਾਮ ਨਾਲ ਮਨਾਇਆ ਕਰੋ।
ਖੜ ਜਾ, ਇਹਦੇ ਚ ਮਾਈਕ ਲੱਗਿਆ ਹੁੰਦਾ ਵੇ।
ਤੇ ਕਈ ਪਿੰਡਾਂ 'ਚ ਤਾਂ ਲੋਹੜੀ ਖਤਮ ਹੀ ਕਰਤੀ, ਪਾਉਣੋਂ ਹਟ ਗਏ ਲੋਕ। ਤੇ ਇੱਕ ਤੇ ਸਾਡੇ ਮੈਂਬਰ ਸਾਹਿਬ ਕਹਿੰਦੇ ਵੀ ਸੀ।
ਨਹੀਂ, ਸਾਡਾ ਹਲੇ ਜਿਉਂਦਾ ਸੱਭਿਆਚਾਰ ਸਾਡਾ, ਅਸੀਂ ਜਿਉਂਦੇ
ਹਾਂਜੀ
ਹਾਂਜੀ,
ਹਾਂ।
ਹਾਂਜੀ, ਅਸੀਂ ਜਿਉਂਦੇ ਆ ਜੀ ਤੇ
ਸਾਰਿਆਂ ਦੇ ਕੱਲੇ ਕੱਲੇ ਦੀ ਬਣਾਇਓ ਜੀ ਮੂੰਹ ਦੀ।
ਹਾਂ, ਕੱਲੇ ਕੱਲੇ ਜੀ, ਕੱਲੇ ਕੱਲੇ
ਅਸੀਂ ਧੂਮ-ਧਾਮ ਨਾਲ ਲੋਹੜੀ ਵੀ ਅੱਜ ਵੀ ਮਨਾ ਰਹੇ ਆ।
ਕੋਲੇ ਕਰ ਲਾ ਮੂੰਹ ਜੇ ਤੇ ਸਾਰਿਆਂ ਦੇ।
ਤੇ
ਅਸੀਂ ਜਿਉਂਦੇ ਹਾਂ ਜੀ ਹਲੇ।
ਆ ਇੱਧਰ ਸਾਰਿਆਂ ਦੇ, ਇੱਧਰ ਵੀ ਬਣਾਓ।
ਸਾਡੇ ਮੈਂਬਰ ਸਾਹਿਬ ਕਹਿੰਦੇ ਵੀ 6 ਨੰਬਰ।
ਅਸੀਂ ਸਾਰੇ ਸਾਡਾ ਇੱਕ ਆ ਜੀ, ਹਲੇ
ਹਾਂਜੀ
ਬੁੜੀਆਂ ਤਾਂ ਫਾਉਲ ਜੇ ਚ
ਜਿਉਂਦੇ ਆ ਅਸੀਂ,
ਹਾਂਜੀ,
ਲਕੋ ਲੈਂਦੀਆਂ ਮੂੰਹ।
ਸਾਰਿਆਂ 'ਚ ਇਕੱਠੇ ਹੁੰਨੇ ਆ ਜੀ ਅਸੀਂ।
ਠੀਕ ਹੈ ਜੀ।
ਮੇਰੇ ਮਾਈਕ ਲੱਗਿਆ ਗਾ, ਮਾਈਕ ਲੱਗਿਆ ਮੇਰੇ।
ਤੇ ਸਾਡੇ ਮੈਂਬਰ ਸਾਹਿਬ ਐਂ ਵੀ ਕਹਿੰਦੇ ਸੀਗੇ ਵੀ ਸਾਡਾ 6 ਨੰਬਰ ਵਾਰਡ ਆ ਜੀ ਤੇ ਸਾਡੇ 6 ਨੰਬਰ ਵਾਰਡ ਦੇ ਵਿੱਚ ਇਹ ਲੋਹੜੀ ਪਾਈ ਗਈ ਹੈ ਜੀ।
ਖੜ ਜਾ, ਮੈਂ ਪਵਾਉਂਗੀ ਤੇ ਲੋਹੜੀ ਪਵਾਉਂਗੀ ਮੈਂ। ਆ ਇੱਧਰ ਮੇਰੀ ਲੋੜ ਵੀਡੀਓ ਬਣਾ ਦੇ, ਮੈਂ ਲੋਹੜੀ ਪਵਾਉਂਗੀ।
ਤੁਹਾਨੂੰ ਪਤਾ ਹੀ ਹੈ ਜੀ, ਕੱਲ੍ਹ ਨੂੰ ਤੇ ਕੱਲ੍ਹ ਨੂੰ ਹੈ ਜੀ ਮਾਘੀ ਦਾ ਮੇਲਾ ਤੇ ਅੱਜ ਅਸੀਂ ਪਾਈ ਹੋਈ ਆ ਲੋਹੜੀ।
ਲੈ ਭਾਈ, ਇੱਧਰ ਵੇਖ, ਲਿਆਈ ਬੋਤਲ ਜੇ ਕਿੰਨੀ।
ਤੇ ਪ੍ਰਮਾਤਮਾ ਗਾਂਹ ਨੂੰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਇੱਧਰ ਲਿਆਈ ਆ ਬੋਲੀ ਪਵਾਈ ਜਾਂਦੀ ਜੀ ਲੋਹੜੀ। ਤੇ ਜੇ ਹੈਗੇ ਆ ਜੀ ਬੱਚੇ ਦੀ ਲੋਹੜੀ ਜੀ, ਤੇ ਜਸਦੀਪ ਦੀ ਜੀ, ਪਰਮਾਤਮਾ ਨੂੰ ਬਹੁਤ ਸਾਰੀ ਤਰੱਕੀ ਬਖਸ਼ੇ, ਲੰਮੀ ਉਮਰ ਬਖਸ਼ੇ ਜੀ ਬਹੁਤ।
ਹੂੰ
ਤਿੰਨ ਵੰਡੇ ਜੀ। ਤੇ ਇੱਕ ਜੀ ਆ ਭੈਣ ਦੇ ਵਿਆਹ ਦੀ ਵੀ ਮੈਨੂੰ ਲੱਗਦਾ 10-15 ਸਾਲ ਹੋ ਗਏ ਜੀ ਵਿਆਹ ਨੂੰ, ਤੇ ਹੁਣ ਲੋਹੜੀ ਯਾਦ ਆਈ ਹੈ ਜੀ।
ਹੂੰ ਹੂੰ
ਤੇ ਇੱਧਰ ਸਾਰਿਆਂ ਦੇ ਬਣਾ ਦੇ, ਇੱਧਰ ਵੀ ਬਣਾ ਜੀ।
ਤੇ ਸਾਰੇ ਜਣੇ ਇਸ ਲੋਹੜੀ ਤੇ ਰੱਬ ਮੂਹਰੇ ਇਹ ਦੁਆਵਾਂ ਕਰੋ ਵੀ ਅਗਲੇ ਵੇਰੇ ਵੀ ਬਹੁਤ ਵਧੀਆ ਭਾਗਾਂ ਭਰੀ ਸਾਰਿਆਂ ਤੇ ਇਹ ਲੋਹੜੀ ਆਵੇ ਤੇ ਘਰ ਘਰ ਖੁਸ਼ੀ ਹੋਵੇ।
ਤੇ ਅਗਲੇ ਵੇਰੇ ਵੀ ਆਈ ਲੋਹੜੀ ਪਵੇ, ਇਦੋਂ ਵੀ ਇਕੱਠ ਵੱਧ ਹੋਵੇ ਜੀ,
ਤੇ ਇਸ ਲੋਹੜੀ ਤੇ ਅੱਜ ਦੇਖੋ ਜੀ ਕਿੰਨਾ ਇਕੱਠ ਆ ਤੇ ਅਗਲੇ ਸਾਲ ਨੂੰ ਇਹ ਤੋਂ ਵੀ ਜ਼ਿਆਦਾ ਇਕੱਠ ਹੋਵੇ ਤੇ ਸਾਰਿਆਂ ਨੇ
ਇਦੋਂ ਵੀ ਵੱਧ। ਤੇ ਏਦਾਂ ਹੀ ਲੋਹੜੀ ਪੈਂਦੀ ਰਵੇ ਜੀ, ਪਰਮਾਤਮਾ ਏਦਾਂ ਹੀ ਲੋਹੜੀ ਬਣਾਈ ਰੱਖੇ ਜੀ ਸਾਰਿਆਂ ਦੀ।
ਅਰਦਾਸ ਬੇਨਤੀ ਕਰਤੀ ਹੈ। ਹੂੰ
ਤੇ ਕਹਿੰਦੇ ਹੁੰਦੇ ਆ, ਘਰ ਘਰ ਖੁਸ਼ੀਆਂ ਦੀ ਲੋਹੜੀ ਹੋਵੇ ਜੀ।
ਹਾਂਜੀ
ਤੇ ਕਹਿੰਦੇ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ।
ਹਾਂਜੀ। ਹਾਂ ਬਈ ਬੋਲ, ਕੀ ਕਹਿਣਾ ਚਾਹੇਗਾ?
ਮੈਂ ਤਾਂ ਕੀ ਕਹਿਣਾ ਚਾਹਣਾ
ਬੋਲ ਬੋਲ
ਹੈਪੀ ਲੋਹੜੀ ਜੀ।
ਸਾਰਿਆਂ ਨੂੰ, ਪਹਿਲੀ ਗੱਲ ਤਾਂ ਜੀ ਹੈਪੀ ਲੋਹੜੀ। ਤੇ ਅਸੀਂ ਅੱਜ ਆਏ ਸੀਗੇ ਸਾਡੇ ਪਿੰਡ ਦੀ ਸੱਥ ਦੇ ਵਿੱਚ, ਤੇ ਮੈਂ ਇਹਨੂੰ ਦੇਖ ਕੇ ਇੰਨੀ, ਚੱਲ ਕੋਈ ਨਹੀਂ, ਕੁਛ ਮਰਜ਼ੀ ਆ, ਇੰਨੀ ਦੇਖ ਕੇ ਖੁਸ਼ੀ ਜੀ ਐਂ ਜੇ ਹੁੰਦਾ, ਲੈ ਕੈਮਰੇ ਪਰੇ ਲੈ ਗਏ।
ਅੰਨਿਆ ਸਾਥ ਨਹੀਂ ਹੈਗੀ ਘਰ ਅੱਜ ਸਾਰੇ।
ਚੱਲ ਚੱਲ ਬੋਲੀ ਚੱਲ ਤੂੰ।
ਤੇ ਦੇਖ ਕੇ ਹਨਾ ਐਂ ਜੇ ਲੱਗਦਾ ਗਾ ਵੀ ਮੈਂ ਇੰਨਾ ਇਕੱਠ ਪਹਿਲੀ ਵਾਰੀ ਆਹ ਲੋਹੜੀ ਤੇ ਦੇਖਿਆ ਗਾ, ਕਿਉਂਕਿ ਸਾਡੇ ਉੱਧਰਲੇ ਵਿਹੜੇ 'ਚ ਨਹੀਂ ਇੰਨਾ ਹੈਗਾ ਕਦੇ ਕਦੇ ਇੰਨਾ ਇਕੱਠ।
ਇੱਧਰ ਇੱਕ ਮਿੰਟ ਕਰੋ, ਇੱਧਰ ਇੱਕ ਮਿੰਟ ਕਰਿਓ ਜੀ,
ਹਾਂ ਹਾਂ, ਕਿਸੇ ਪਿੰਡ ਵਿੱਚ ਨਹੀਂ ਹੈਗਾ ਗਾ।
ਇੱਧਰ ਕਰਿਓ ਇੱਕ ਮਿੰਟ ਜੀ।
ਤੇ ਇਹਨਾਂ ਦੇ ਤਾਂ ਲੋਹੜੀ ਵੀ ਬੱਠਲਾਂ ਨਾਲ ਵੰਡਦੇ ਆ ਜੀ।
ਤੇ ਉਧਰ ਭੱਗ ਜਾਓ।
ਤੇ ਜੀ ਇਹ ਸਾਡਾ ਹੈਗਾ ਜੀ ਜ਼ਿਮੀਂਦਾਰਾਂ ਦਾ ਵਿਹੜਾ ਜੀ।
ਆ
ਸਾਨੂੰ ਦੇਖੋ ਬਾਈ ਉਹਨਾਂ ਨੇ ਸਪੈਸ਼ਲ ਜਦ ਬਹੁਤ ਸਾਰਾ ਸਾਨੂੰ ਪਿਆਰ ਦਿੱਤਾ ਜੀ।
ਲੱਡੂ ਵੀ ਲਿਫਾਫੇ 'ਚ ਪਾ ਕੇ ਦਿੱਤੇ ਜੀ, ਦੇਖ ਲਓ, ਆਹ ਦੇਖ ਲਓ, ਲੈ ਆਹ ਦੇਖ ਲਓ।
ਤੇ ਆਹ ਇਹਨਾਂ ਦੇ ਬੱਟਲ ਕੇ ਲੋਹੜੀ ਬਣਾ ਇੱਥੇ ਵੰਡੀ ਉਹਦੇ, ਉੱਧਰ ਵੀ ਵੰਡੋ ਕਿਤੇ, ਇੱਥੇ ਵੀ।
ਤੇ ਇੱਧਰ ਖੜੇ ਬੋਲੀ ਚਲੋ, ਕੋਈ ਨਹੀਂ।
ਹਾਂ ਹਾਂ, ਕੋਈ ਗੱਲ ਨਹੀਂ।
ਕਦੇ ਵੀਡੀਓ ਬਣਾਉਂਦੇ ਬਣਾਉਂਦੇ ਇੱਥੇ ਨਾ ਸਾਰੀ ਵਰਤਾ ਦਿਓ ਵੀ ਵੀਡੀਓ ਬਣਦੀ ਹੈ।
ਪਹਿਲਾਂ ਗੇੜਾ ਦੇਤਾ ਸੀ, ਹੁਣ ਜਿਹੜੇ ਰਹਿੰਦੇ ਆ ਨਾ ਉਹਨਾਂ ਨੂੰ ਦਿੰਦੇ ਆ।
ਲੈ ਮਿੱਤ ਬੋਲੀ
ਮੇਰੇ ਕੋਲ ਤਾਂ ਹੈਗਾ, ਬਾਈ ਨੂੰ ਫੜਾ ਦੇ ਰਹਿਣਾ।
ਹੈਗੀ ਆ ਲਓ ਮਾਈਕ।
ਆ ਮਾਈਕ ਲੈ ਲਓ ਜੀ।
ਯਾਰ, ਇੱਧਰ ਫੜਾ ਦੋ ਨਾ ਇਹਨਾਂ ਨੂੰ, ਕਿਸੇ ਤੋਂ ਬੁਲਵਾਉਣਾ ਕੁਛ। ਆਹ ਫੜੋ, ਮੈਂ
ਆਓ ਚਾਚਾ, ਚਾਚੇ ਨੂੰ ਫੜਾ ਦੇ, ਚਾਚੇ ਨੂੰ, ਚਾਚੇ ਨੂੰ ਫੜਾ ਦੇ।
ਆਹ ਫੜ ਆ ਉਹਨਾਂ ਨੂੰ ਮਾਈਕ।
ਦੇਖੋ ਜੀ, ਆ ਗਏ ਜੀ ਸਾਡੇ ਪਿੰਡ ਦੇ ਗੁਰਦੀਪ ਸਿੰਘ ਮੈਂਬਰ ਜੀ, ਹੁਣ ਬੋਲਣਗੇ ਜੀ।
ਨਹੀਂ, ਕੀ ਬੋਲਾਂ ਜੀ, ਵਧੀਆ ਸਾਡੇ ਜਿਹੜੇ ਵਿਹੜੇ ਦੀ, ਸਾਡੇ ਵਾਰਡ ਦੀ ਹੈਗੀ ਆ ਲੋਹੜੀ, ਫਸਟ ਕਲਾਸ ਆ ਜੀ, ਇਕੱਠੇ ਹੁੰਦੇ ਆ ਅਸੀਂ। ਇੱਕ ਹੋਰ ਦੇਖ ਲਓ ਜੀ, ਬਾਘੇ ਪਿੰਡ 'ਚ ਇਦੋਂ ਵੱਧ ਇਕੱਠ ਤੁਹਾਨੂੰ ਕਿਸੇ ਲੋਹੜੀ 'ਤੇ ਨਹੀਂ ਮਿਲਣਾ ਜੀ।
ਚਾਚਾ ਸਾਡਾ ਹੀ ਬੋਲਦੇ ਵੀ Bola boli ਨੇ ਬਹੁਤ ਤਰੱਕੀ ਕਰੀ ਹੈ ਜੀ ਸਾਡੇ ਪਿੰਡ ਦੇ ਨੇ।
ਬੇ ਭੁੰਨੜਿਆ, ਬੇ ਭੁੰਨੜਿਆ, ਸਾਡਾ Bola boli ਨੇ ਬਹੁਤ ਤਰੱਕੀ ਕਰੀ ਆ ਜੀ। ਤੇ ਇਹਨਾਂ ਨੂੰ ਲਾਈਕ ਕਰਿਆ ਕਰੋ।
Comment share, like, comment, share, subscribe ਕਰੋ।
ਹਾਂ, ਹੈ ਕੀ ਆਖਾਂ ਪੁੱਤ?
ਵੀ ਸਾਡੇ ਪਿੰਡ ਦੀ ਆਣ ਆ ਸ਼ਾਨ ਆ, ਬਹੁਤ ਵਧੀਆ ਨੇ ਤਰੱਕੀ ਕਰੀ ਹੈ ਤੇ ਸਾਡੇ ਹੈਗਾ ਜੀ Bola boli ਭੁੰਨੜਿਆ
ਹਾਂ, ਇਹ ਜਿਹੜੇ ਯੂਟਿਊਬਰ ਸਾਡੇ ਹੈਗੇ ਆ, ਠੀਕ Bola boli ਸਾਡੇ ਪਿੰਡ ਦੀ ਆਣ ਆ, ਸ਼ਾਨ ਆ, ਬਾਣ ਹੈ।
ਭੁੰਨੜਿਆ।
ਸਾਡੇ ਪਿੰਡ ਤਰੱਕੀ ਕਰਾਈ ਇਹਨਾਂ ਨੇ, ਸਾਡੇ ਮਿੱਤਰ ਕਈ। ਇਹਨਾਂ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਬੇ ਭੁੰਨੜਿਆ ਸ਼ੇਅਰ ਕਰ ਦਿਆ ਕਰੋ
ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ।
ਤੇ ਲਾਈਕ ਤੇ ਕਮੈਂਟ ਕਰ ਦਿਆ ਕਰੋ।
ਹਾਂਜੀ ਹਾਂਜੀ।
ਓਕੇ ਓਕੇ ਬੇਟੇ, ਠੀਕ ਹੈ।
ਭੈਣੇ ਲੋਹੜੀ ਦੇ ਗੀਤ ਨਹੀਂ ਆਉਂਦੇ ਕਿਸੇ ਨੂੰ?
ਨਹੀਂ ਵਧੀਆ, ਇਹ ਜਿਹੜੇ ਬੱਚੇ ਆ ਨਾ, ਇਹ ਬੱਚੇ ਵਧੀਆ ਮਿਹਨਤ ਕਰ ਰਹੇ ਆ, ਇਹਨਾਂ ਨੂੰ
ਕਿ ਅਸੀਂ ਜਾਗੇ। ਚਾਚਾ, ਚਾਚਾ ਬੁੜੀਆਂ ਨੂੰ ਕਹਦੇ ਲੋਹੜੀ ਦੇ ਗੀਤ ਤਾਂ ਗਾ ਦੋ।
ਜਿੰਨੀ ਹੈਗੇ ਸਪੋਰਟ ਕਰਿਆ ਕਰੋ। ਇਹ ਜਿਹੜੇ ਬੱਚੇ ਆ ਨਾ, ਇਹਨਾਂ ਨੂੰ ਜਿੰਨੇ ਕੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ।
ਆਉਂਦੇ ਨੀ, ਅਸੀਂ ਤਾਂ ਕਰ ਦਾਂਗੇ ਬਸ।
ਸਾਡੇ ਬੱਚੇ ਆ, ਸਾਡੇ ਪਿੰਡ ਦੇ ਬੱਚੇ ਆ, ਵੱਧ ਤੋਂ ਵੱਧ ਸਪੋਰਟ ਕਰੋ ਤੇ ਵਧੀਆ ਕਰ ਰਹੇ ਆ ਇਹ।
ਨੀ
ਦੇਖੋ ਜੀ, ਅਸੀਂ ਵੀ ਇਹੀ ਚਾਹੁੰਦੇ ਸੀਗੇ ਵੀ ਸਾਡਾ ਪਿੰਡ ਬਾਘਾ ਜੀ ਤੇ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਕਿ ਡਿਸਟ੍ਰਿਕਟ ਬਠਿੰਡਾ 'ਚ ਵੀ ਕੋਈ ਬਾਘਾ ਪਿੰਡ ਹੈਗਾ ਜੀ।
ਮੱਚ ਮੱਚ ਲੋਹੜੀ ਆ, ਤੈਨੂੰ ਕੌਣ ਮਚਾਵੇ? ਮੱਚ ਮੱਚ ਲੋਹੜੀਏ ਨੀ ਤੈਨੂੰ ਕੌਣ
ਤਾਂ ਕਰਕੇ ਅਸੀਂ ਨਾਲੇ ਤਾਂ ਤੁਹਾਨੂੰ ਖੁਸ਼ ਰੱਖਦੇ ਹਾਂ ਤੇ ਨਾਲੇ ਤੁਹਾਨੂੰ ਹਸਾਉਂਦੇ ਹਾਂ ਤੇ ਨਾਲੇ ਅਸੀਂ ਬਸ ਸਾਡੀ ਵੀ ਤਮੰਨਾ ਇਹੀ ਸੀ ਵੀ ਸਾਡੇ ਪਿੰਡ ਬਾਘੇ ਦਾ ਅਸੀਂ ਵੱਧ ਤੋਂ ਵੱਧ ਇਸ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਾਡਾ ਪਿੰਡ ਬਾਘਾ ਵੀ ਇਹਦਾ ਨਾਂ ਚਮਕਾਗੇ।
ਸਾਡੇ ਤਰਪਾਈ
ਤੇ ਦੇਖੋ ਜੀ, ਸਾਨੂੰ ਤੁਹਾਡਾ ਬਹੁਤ ਪਿਆਰ ਮਿਲ ਰਿਹਾ ਤੇ ਇਸੇ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਰਿਹਾ ਕਰੋ।
ਲੈ ਵੇ ਅੱਗ ਸੇਕ ਲਗਾ ਘਾਹ ਵੇ ਆਪ ਦੇਖੀ ਮੈਨੂੰ ਆ ਤਾਂ ਫੜ ਲੈ ਇੱਕ ਚੀਜ਼ ਆ ਫੜ ਲੈ ਮੁੰਡਿਆ, ਮੈਨੂੰ ਇੰਨਾ ਸਮਾਨ ਫੜਾ ਰੱਖ, ਮੈਨੂੰ ਇੱਧਰ ਨੂੰ ਹੋ ਜਾ, ਮੈਨੂੰ ਅੱਗ ਸੇਕ ਲਾ ਦੇ, ਮੜ ਕੇ ਸੇਕ ਲਾ ਦੇ।
ਤੇ ਦੇਖੋ ਜੀ, ਸਾਡੇ ਵਿਹੜੇ ਦੀ ਸੀ ਨੰਬਰ ਵਾਰਡ ਦੀ ਲੋਹੜੀ ਪਿੰਡ ਬਾਘੇ ਦੀ, ਦੇਖੋ ਜੀ ਕਿੰਨਾ ਇਕੱਠ ਆ ਤੇ ਹਰ ਘਰ ਦੇ ਵਿੱਚ ਖੁਸ਼ੀ ਲਿਆਵੇ ਇਹ ਲੋਹੜੀ।
ਹਾਈ ਫੱਟੀ ਲਈ ਬੈਠੀ ਆ।
ਵੇ ਬੱਕੇ ਮੱਚ ਮੱਚ ਲੋੜੀਏ ਮਾਰੂਤੀ ਲਾਂਦੇ ਫੱਕੇ।
ਦੇਖੋ ਜੀ, ਮਾਤਾ ਜੀ ਨੇ ਬਹੁਤ ਸੋਹਣਾ ਲੋਹੜੀ ਤੇ ਗੀਤ ਗਾਇਆ ਤੇ ਸਾਡੇ ਪਿੰਡ ਦੇ ਵਿੱਚ ਬਹੁਤ ਧੂਮ-ਧਾਮ ਨਾਲ ਲੋਹੜੀ ਮਨਾਈ ਜਾਂਦੀ ਹੈ ਤੇ ਰੱਬ ਮੂਹਰੇ ਅਸੀਂ ਵੀ ਇਹੀ ਦੁਆ ਕਰਦੇ ਹਾਂ ਵੀ ਹਰ ਘਰ ਦੇ ਵਿੱਚ, ਹਰ ਪਰਿਵਾਰ ਦੇ ਵਿੱਚ ਖੁਸ਼ੀ ਹੋਵੇ ਤੇ ਹਰ ਪਿੰਡ ਦੇ ਵਿੱਚ, ਹਰ ਵਿਹੜੇ ਦੇ ਵਿੱਚ
ਮੇਰਾ ਸੌਲ ਪੁੱਠਾ ਹੋਇਆ ਪਿਆ। ਆਹ ਫੜਾ ਦਾ ਦੇ ਮਾਈਕ।
ਤੇ ਇਸੇ ਤਰ੍ਹਾਂ ਹੀ ਲੋਹੜੀ ਪੈਂਦੀ ਰਹੇ। ਸਾਡੀ ਲੋਹੜੀ ਤੇ ਬਹੁਤ ਇਕੱਠ ਹੈ ਜੀ। ਤੇ
ਮੈਂ
ਅਸੀਂ ਕਿਹੜੇ ਵੇਲੇ ਦੀਆਂ ਆਈ ਮਾਚ ਮਾਚ ਲੋੜੀਏ, ਮਾਰੂਤੀ ਲਾਂਦੇ ਫੱਕੇ, ਮਾਚ ਮਾਚ ਲੋੜੀਏ, ਮਾਰੂਤੀ ਲਾਂਦੇ ਫੱਕੇ।
ਕਿਵੇਂ ਕਿਵੇਂ ਦਲਿੱਦਰ ਦੀ ਜੜ ਚੁੱਲ੍ਹੇ ਪਾ ਹੈ, ਚੁੱਲ੍ਹੇ ਪਾਉਂਦੇ ਦੇ ਨਾਲ
ਮੈਂਬਰ ਸਾਹਿਬ, ਤੁਸੀਂ ਵੀ ਗਾ ਦਿਓ ਜੀ ਕੋਈ।
ਚੁੱਲ੍ਹੇ ਪਾਉਂਦੇ ਨੂੰ ਹੈ ਦਲਿੱਦਰਾ ਉਹਦੀ ਜੜ ਤੇ ਮਚਾ।
ਗਾ ਦੇ।
ਨਹੀਂ ਆ ਦਲਿੱਦਰ ਜਾ ਦਲਿੱਦਰ, ਹੁਣ ਨਾਲ ਪਾਥੀਆਂ ਤੇ ਲੱਕੜਾਂ ਵੀ ਲਿਆ ਦਲਿੱਦਰ।
ਕਿ ਦੋਨੇ ਗਾਓਗੇ? ਝਰਖੀ ਪੈਂਦੀ ਆ, ਝਰਖੀ ਵਾਲਾ ਦੋਨਾਂ ਨੂੰ ਪਈ ਜਾਂਦੀ ਆ ਕਿ ਨਹੀਂ?
ਆ ਜਾ ਆ ਦਲਿੱਦਰ ਜਾ ਦਲਿੱਦਰ, ਦਲਿੱਦਰ ਆਵੇ ਨਾਲ ਹੁਣ ਲੱਕੜਾਂ ਤੇ ਪਾਥੀਆਂ ਪੋਕੀਆਂ ਨਾਲ ਤੂੰ ਲੱਕੜਾਂ ਵੀ।
ਮਾਈਕ ਲੱਗੇ ਤੇਰੇ।
ਉਹ ਗਾਓ ਨਾ, ਗਾਓ ਨਾ, ਹੋਰ ਗਾ ਦੋ ਕੋਈ, ਗਾਓ ਨਾ ਕੋਈ ਨਾ ਕੋਈ।
ਮਸ਼ਹੂਰ ਹੋ ਜਾਊਂਗਾ ਮਸ਼ਹੂਰ।
ਮਸ਼ਹੂਰ ਹੋ ਜਾਓਗੇ, ਗਾ ਲਓ, ਗਾਓ ਨਾ ਕੋਈ ਨਾ ਕੋਈ। ਉਹ ਗਾ ਦੋ, ਆਜੂ ਵੀਡੀਓ।
ਪਤਾ ਕਿੰਨੀ ਪਬਲਿਕ ਚ ਜਾਊਗੀ। ਹੋਰ ਆਪਣੀ ਨਗਰ ਕੀਰਤਨ ਵਾਲੀ ਵੀ ਬਾਹਲੀ ਦੂਰ ਗਈ ਆ। ਹੋਰ ਹਾਂ, ਬਾਹਲੀ ਦੂਰ ਗਈ ਆ, ਉਹ ਕੈਨੇਡਾ ਚ ਵਗ ਗਈ।
ਗਾਓ ਗਾਓ ਨਾ ਗਾਓ। ਇਹ ਮੈਂ ਗਾਓ ਨਾ, ਚੱਲਣਾ।
ਚਲੋ ਚਲੋ ਚਲੋ।
ਬਾਜਾ ਤਾਂ ਵੱਜੀ ਜਾਂਦਾ, ਭਰਜਾਈਆਂ ਨੂੰ ਲਾ।
ਹਾਂ ਨੇ ਐਂ ਕਰ ਦੋ ਬਸ ਕੱਲਾ।
ਲਾ ਨਾ।
ਆਹੋ।
ਉਹ ਜਮਾ ਬੇਇੱਜ਼ਤੀ ਵਾਲੀ ਗੱਲ ਆ, ਜਮਾ ਹੀ ਬੇਇੱਜ਼ਤੀ ਵਾਲੀ ਗੱਲ।
ਹੋਰ ਕੀ ਆ, ਮੂੰਹ ਤੇ ਵੇਚ ਤੇ ਜਮਾ।
ਇੱਕ ਮਿੰਟ,
ਤੂੰ ਮੇਰੇ ਸਿਰਹਾਣੇ ਆ ਖੜਦਾ।
ਜਮਾ ਬੇਇੱਜ਼ਤੀ ਵਾਲੀ ਗੱਲ ਆ, ਗਾਓ ਨਾ, ਕੋਈ ਵੀ ਨਹੀਂ ਜਾਣਦੇ ਆ। ਓਹੋ, ਚੱਲ ਦੁਬਾਰਾ ਸ਼ੁਰੂ ਕਰ।
ਆਓ ਚੱਲ ਮਾਸੀ ਵੇ।
ਚੱਲ ਚੱਲ ਚੱਲ।
ਤੂੰ ਮੈਨੂੰ ਧੱਕਾ ਦੇਣਾ।
ਨਹੀਂ, ਸ਼ਾਬਾਸ਼ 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 ਸ਼ਾਬਾਸ਼, ਚੱਲ।
ਸਾਨੂੰ ਦੱਸ ਤਾਂ ਦੇ, ਚੱਲ ਹੋਰ ਤਾਂ ਨਾ।
ਗਜਬ ਬੇਇੱਜ਼ਤੀ ਬਈ।
ਇਹ ਸਾਰੀਆਂ ਸਾਰੇ ਥੱਲੇ ਆ ਨਾ ਤੋਂ।
ਸੋਨੂੰ ਕਿਉਂ ਆਉਂਦਾ ਨੀ ਲੋਹੜੀ ਦਾ।
ਦਲਿੱਦਰ ਪਤਾ ਕੌਣ ਸੀ? ਦਲਿੱਦਰ ਪਤਾ ਕੌਣ ਸੀ?
ਚਲੋ ਠੀਕ ਹੈ ਜੀ, ਸਾਡੀ ਵੀਡੀਓ ਨੂੰ ਲਾਈਕ ਕਮੈਂਟ ਅੱਗੇ ਜ਼ਰੂਰ ਕਰੋ ਜੀ।
ਰਾਜਾ ਸੀ। ਕੌਣ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ।
ਉਹ ਨਹੀਂ ਸੀ ਨਾਲੇ ਦਲਿੱਦਰ ਇੱਕ ਉਹ ਸੀਗਾ ਮਤਲਬ।
ਓਕੇ ਜੀ।